ਕੀਤਾ ਸੀਗਾ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਤੇ ਅੱਜ ਉਹ ਗੱਭਣ ਚੈੱਕ ਪਾਸ ਕੀਤੀ ਆ, ਤੇ ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਨਾਲ ਉਹ ਵੀਰਾਂ ਨਾਲ ਵੀ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੇ ਇਸ ਗਾਂ ਦਾ ਇਲਾਜ ਕਰਵਾਇਆ ਸੀਗਾ ਤੇ ਅੱਜ ਆਪਾਂ ਚੈੱਕ ਪਾਸ ਕਰਤੀ। ਕਿਹੜਾ ਵੀਰ ਕਰੂ ਗੱਲਬਾਤ ਜੀ?
ਹਾਂਜੀ ਬਾਈ ਜੀ, ਆਜੋ ਜੀ। ਆਹ ਕਰਦਾ ਰੇਟ ਆਹ ਮੁੰਡਾ ਕਰਦਾ।
ਅੱਜ ਨੇੜੇ ਹੋਏ ਉਧਰ ਸਾਹਮਣੇ ਕਰ ਲਓ ਕੈਮਰਾ ਉਧਰ ਪਾਸੇ। ਹਾਂਜੀ ਵੀਰੇ, ਦੱਸੋ ਜੀ।
ਹਾਂ, ਇਹ ਬਾਈ ਸਾਨੂੰ ਡਾਕਟਰ ਸਾਹਿਬ ਦਾ ਨੰਬਰ ਮਿਲਿਆ ਸੀਗਾ ਜੀ, ਸਾਡੇ ਮਿੱਤਰ ਪਿਆਰਾ ਚਾਚਾ ਜੀ ਮੇਰੇ ਮੈਂਬਰ ਸਾਹਿਬ ਬਲਜਿੰਦਰ ਸਿੰਘ ਜੀ, ਉਹਨਾਂ ਤੋਂ ਮਿਲਿਆ ਸੀ।
ਅ ਕਿ ਹਾਂ, ਕਿਹੜੇ ਕਿਹੜੇ ਡਾਕਟਰ ਦਾ ਜੀ?
ਇਹ ਦਰਾਜ ਵਾਲੇ ਬਲਜਿੰਦਰ ਬਾਈ ਡਾਕਟਰ ਦਾ ਜੀ।
ਅੱਛਾ ਜੀ,
ਇਹ ਪਹਿਲਾਂ ਬਾਈ ਰਹਿੰਦੀ ਨਹੀਂ ਸੀਗੀ ਜੀ ਬਿਲਕੁਲ, ਬਹੁਤ ਅਸੀਂ ਅੱਕੇ ਵੀ ਛੱਡਣ ਨੂੰ ਤਿਆਰ ਹੋਏ ਪਏ ਸੀਗੇ ਜੀ।
ਠੀਕ ਜੀ।
ਫਿਰ ਬਾਈ ਨਾਲ ਸਾਡਾ ਰਾਬਤਾ ਹੋਇਆ ਜੀ, ਇਹ ਦੋ ਡੇਢ ਦੋ ਸਾਲ ਤੋਂ ਬਾਈ ਸਾਨੂੰ ਮਿਲਿਆ ਜੀ, ਫਿਰ ਰਹੀ ਵੀ ਰਹੀ ਜੀ ਇਹ।
ਹਾਂਜੀ, ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ?
ਉਹ ਦੋ ਸਾਲ ਹੋ ਗਏ ਸੀਗੇ, ਡੇਢ ਦੋ ਸਾਲ ਜੀ।
ਅੱਛਾ, ਰਹਿੰਦੀ ਨਹੀਂ ਸੀਗੀ।
ਰਹਿੰਦੀ ਨਹੀਂ ਸੀ ਜਮੇ ਬਾਈ ਜੀ ਇਹ।
ਅੱਛਾ, ਤੇ ਫਿਰ ਜਦੋਂ ਡਾਕਟਰ ਸਾਹਿਬ ਨੇ ਇਲਾਜ ਕਰਿਆ, ਮਤਲਬ ਇਹ ਪਹਿਲੀ ਹੀਟ 'ਚ ਰਹਿ ਗਈ ਜਾਂ ਦੂਜੀ 'ਚ?
ਪਹਿਲੀ ਸੀਟ 'ਚ ਹੀ ਰਹਿ ਗਈ ਬਾਈ ਜੀ।
ਪਹਿਲੀ ਹੀਟ 'ਚ ਹੀ ਮਤਲਬ ਟੀਕਾ ਭਰਿਆ ਤੇ ਡਾਕਟਰ ਸਾਹਿਬ ਇਲਾਜ ਕਰਕੇ ਤੇ ਪਹਿਲੀ ਹੀਟ 'ਚ ਹੀ ਰਹਿ ਗਈ।
ਹਾਂਜੀ ਹਾਂਜੀ, ਛੱਡਣ ਨੂੰ ਬਿਲਕੁਲ ਤਿਆਰ ਸੀਗੇ ਜੀ ਅਸੀਂ।
ਤੇ ਅੱਜ ਹੁਣ ਇਹ ਕਿੰਨੇ ਟਾਈਮ ਦੀ ਗੱਭਣ ਹੋ ਗਈ ਜੀ?
ਅਜੇ ਬਾਈ ਜੀ ਨੇ ਸਾਢੇ ਤਿੰਨ ਮਹੀਨੇ ਚ ਚੈੱਕ ਚ ਆ ਗਈ ਜੀ ਹੁਣ ਵੀ।
ਅੱਜ ਚੈੱਕ ਪਾਸ ਕਰਾ ਕੇ ਮਤਲਬ ਹੁਣ
ਹਾਂ, ਪਾਸ ਕਰਾ ਗਏ। ਹਾਂ, ਬਲਜਿੰਦਰ ਡਾਕਟਰ ਨੇ ਪਾਸ ਕਰੀ ਹੈ ਜੀ ਇਹ, ਉਹਨੇ ਇਲਾਜ ਕਰਿਆ ਜੀ।
ਠੀਕ ਆ, ਠੀਕ ਹੈ। ਹੁਣ ਇਹ ਗੱਭਣ ਚੈੱਕ ਪਾਸ ਆ ਜੀ ਤੁਹਾਡੀ।
ਹਾਂਜੀ, ਪਾਸ ਆ ਬਾਈ।
ਠੀਕ ਆ, ਤੇ ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਬਾਰੇ ਫਿਰ ਜੀ?
ਡਾਕਟਰ ਸਾਹਿਬ ਸਾਡੇ ਬਹੁਤ ਵਧੀਆ ਜੀ, ਦਾ ਧੰਨਵਾਦ ਕਰਦੇ ਆ ਜੀ। ਗਾਉਣਾ ਬੰਦੇ ਚ ਇਨਸਾਨ ਆ, ਵਧੀਆ ਗੁੱਡ ਇਨਸਾਨ ਆ।
ਠੀਕ ਆ ਜੀ।
ਇਹ ਆਪ ਵੀ ਪਸ਼ੂ ਦੇਖ ਕੇ, ਇੱਕ ਤਾਂ ਕਈ ਡਾਕਟਰ ਹੁੰਦੇ ਆ ਪਸ਼ੂਆਂ ਦਾ ਇਲਾਜ ਹੀ ਕਰਦੇ ਆ ਜੀ, ਇਹਨਾਂ ਨੂੰ ਆਪ ਵੀ ਜਾਨਵਰਾਂ ਦਾ ਬਹੁਤ ਸ਼ੌਂਕ ਆ ਜੀ।
ਹਾਂਜੀ,
ਸਾਨੂੰ ਹੋਰ ਵੀ ਬਹੁਤ ਜ਼ਿਆਦਾ ਗੱਲਾਂ ਦੱਸੀਆਂ ਇਹਨਾਂ ਨੇ ਕੰਮ ਦੀਆਂ, ਜਿਹੜੀਆਂ ਸਾਨੂੰ ਪਹਿਲਾਂ ਨਹੀਂ ਪਤਾ ਸੀ, ਜਿਵੇਂ ਪਸ਼ੂਆਂ ਦਾ ਖਾਣਾ ਕਿਵੇਂ ਪਾਉਣਾ ਆਪਾਂ, ਕਿਵੇਂ ਨਾਲ ਭੁੱਖਾ ਰੱਖਣਾ।
ਠੀਕ ਆ ਜੀ, ਠੀਕ ਆ ਜੀ। ਕੋਈ ਖਾਦ ਖੁਰਾਕ ਫੀਡ ਫੂਡ ਜਿਹੜੀ ਵਰਤਦੇ ਆਪਾਂ?
ਹਾਂ, ਇਹ ਚੀਜ਼ਾਂ ਹੁਣ ਉਹਨਾਂ ਨੇ ਬਹੁਤ ਜ਼ਿਆਦਾ ਨੌਲੇਜ ਵਾਲੀਆਂ ਗੱਲਾਂ ਦੱਸੀਆਂ ਜੀ।
ਠੀਕ ਆ, ਠੀਕ ਆ ਜੀ,
ਇਹ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਲਜਿੰਦਰ ਸਿੰਘ ਦਰਾਜ ਡਾਕਟਰ ਆ ਜੀ ਇਹ।
ਠੀਕ ਆ ਜੀ। ਆਇਓ ਡਾਕਟਰ ਸਾਹਿਬ ਨਾਲ ਫਿਰ ਦੱਸੋ ਜੀ, ਚਾਰ ਸਾਹਿਬ ਤੁਸੀਂ ਸਾਂਝੇ ਕਰੋ ਜੀ ਨਾਲ ਫਿਰ। ਕਿਵੇਂ ਵੀਰੇ ਫਿਰ ਇਹਦਾ ਜਿਹੜੀ ਗਾਂ ਹੈਗੀ, ਇਹ ਵੀਰ ਨੇ ਦੱਸਿਆ ਵੀ ਡੇਢ ਦੋ ਸਾਲਾਂ ਤੋਂ ਰਿਪੀਟਰ ਹੋ ਰਹੀ ਸੀਗੀ, ਫਿਰ ਤੁਸੀਂ ਇਹਦਾ ਯਾਰ ਇਲਾਜ ਉਹ ਕਿਵੇਂ ਕੀਤਾ ਜੀ ਫਿਰ?
ਹਾਂਜੀ ਹਾਂਜੀ। ਇਹਦਾ ਇੱਕ ਤਾਂ ਖਾਣ ਪੀਣ ਸਹੀ ਕਰਿਆ ਇਹਦਾ, ਇੱਕ ਇਹਦੇ ਮੰਨ ਕੇ ਚੱਲੋ ਦਵਾਈ ਵਗੈਰਾ ਧਰ ਕੇ, ਦਵਾਈ ਖਵਾ ਕੇ
ਠੀਕ ਆ ਜੀ। ਹਾਂਜੀ,
ਤੇ ਇਹਦਾ ਮਤਲਬ ਵੀ ਟੀਕਾ ਭਰਿਆ, ਪਹਿਲੇ ਟੀਕੇ ਗੱਭਣ ਹੋ ਗਈ ਸੀ ਇਹ।
ਠੀਕ ਆ ਜੀ,
ਤੇ ਉਦੋਂ ਬਾਅਦ ਇਹ ਸੂਪੀ, ਸੂਣ ਤੋਂ ਬਾਅਦ ਹੁਣ ਇਹ ਤਿੰਨ ਮਹੀਨਿਆਂ ਦੀ ਫੇਰ ਗੱਭਣ ਕਰਤੀ ਇਹ, ਹੁਣ ਵੀ ਪਹਿਲੇ ਟੀਕੇ ਗੱਭਣ ਹੋਈ ਹੈ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਬੋਲੋ ਜੀ ਪ੍ਰੋਪਰ।
ਆਪਣਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਅਠਵੰਜਾ ਉਣੱਤਰ ਤਿੰਨ ਸੌ ਚਾਲੀ, ਬਾਨਵੇਂ ਪੰਜ ਚੌਂਹਠ ਉਨਤਾਲੀ ਇੱਕ ਸੌ ਤੀਹ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਜਿਹੜਾ ਵੀਰੇ ਜਿਵੇਂ ਕਿਸੇ ਵੀ ਭਰਾ ਨੇ ਕੋਈ ਮਤਲਬ ਰਿਪੀਟਰ ਗਾਂ ਦਾ ਜਿਵੇਂ ਮੱਝ ਦਾ ਕੋਈ ਇਲਾਜ ਕਰਾਉਣਾ ਹੁੰਦਾ, ਤੇ ਉਹਦੇ ਵਾਸਤੇ ਜਿਵੇਂ ਤੁਸੀਂ ਮਤਲਬ ਪੰਜਾਬ 'ਚ ਕਿੱਥੇ ਕਿੱਥੇ ਜਾ ਸਕਦੇ ਹੋ ਜੀ?
ਹਾਂਜੀ ਹਾਂਜੀ।
ਕਿਤੇ ਵੀ ਆਪਣੇ
ਆਪਾਂ ਮੰਨ ਆਪਦੇ ਪਿੰਡ ਤੋਂ ਸੌ ਕਿਲੋਮੀਟਰ ਤੱਕ ਕੰਮ ਕਰਦੇ ਹਾਂ ਜੀ।
ਤਪਾ ਮੰਡੀ ਤੋਂ ਸੌ ਕਿਲੋਮੀਟਰ ਦੇ ਚਾਰ ਚੁਫੇਰਾ, ਜਿਵੇਂ ਇੱਧਰ ਬਠਿੰਡਾ, ਉੱਧਰ ਸੰਗਰੂਰ, ਪਟਿਆਲੇ ਤੱਕ ਨਾ, ਮਾਨਸਾ।
ਸੌ ਕਿਲੋਮੀਟਰ ਦੇ ਏਰੀਏ 'ਚ ਆਪਾਂ ਕਰਦੇ ਹਾਂ। ਹਾਂ, ਬਠਿੰਡਾ ਤਾਂ ਆਪਾਂ ਟੱਪ ਹੀ ਜਾਂਦੇ, ਨਰੂਆਣੇ ਤੱਕ ਵਗ ਜਾਂਦੇ ਆ।
ਠੀਕ ਆ, ਠੀਕ ਆ।
ਨਰੂਆਣੇ ਦੇ ਵਧੀਆ ਪਰਿਵਾਰ ਹੈਗੇ ਆਪਣੇ ਕੋਲ।
ਤੇ ਕੋਈ ਇਲਾਜ ਉੱਤੇ ਲੱਗ ਜੇ, ਇਹ ਤਾਂ ਨਹੀਂ ਕੰਮ, ਨਾਰਮਲ ਫੀਸ 'ਚ ਹੀ ਆ?
ਨਹੀਂ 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 ਵੀਰੇ, ਕੀ ਆ, ਛੇ ਰੁਪਏ ਕਿਲੋਮੀਟਰ ਲੈਂਦੇ ਆ, ਠੀਕ ਹੈ, ਸੌ ਨਾਲ ਵੀਹ ਕਿਲੋਮੀਟਰ ਹੀ ਭੱਜਦੀ ਗੱਡੀ, ਤੇ ਦੋ ਸੌ ਰੁਪਏ ਫੀਸ ਆਪਦੀ ਲੈਂਦੇ ਆ, ਠੀਕ ਹੈ ਨਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਉਸ ਤੋਂ ਬਾਅਦ ਜਿਹੜੀ ਦਵਾਈ ਲੱਗਦੀ ਹੈ, ਵੱਧ ਲੱਗਦੀ ਹੈ, ਘੱਟ ਲੱਗਦੀ ਹੈ, ਫਿਰ ਉਹ ਹਿਸਾਬ ਨਾਲ ਹੈਗਾ।
ਤੇ ਦਵਾਈ ਜਿਹੜੀ ਲੱਗਦੀ ਆ ਉਹ ਤਾਂ ਚਲੋ ਠੀਕ ਆ, ਠੀਕ ਹੈ। ਨਾਲ ਦੀ ਫੀਸ ਦੋ ਸੌ ਰੁਪਏ, ਬਾਕੀ ਛੇ ਰੁਪਏ ਕਿਲੋਮੀਟਰ ਗੱਡੀ ਦਾ ਖਰਚਾ ਘਰ ਤੋਂ ਲੈ ਕੇ, ਤੇ ਬਾਕੀ ਜਿਹੜੀ ਦਵਾਈ ਲੱਗਣੀ ਚਲੋ ਉਹ ਤਾਂ ਲੱਗਣੀ ਲੱਗਣੀ ਆ।
ਛੇ ਰੁਪਏ ਕਿਲੋਮੀਟਰ ਕਰ ਦਿੰਦੇ। ਹਾਂਜੀ ਹਾਂਜੀ।
ਸੋ ਕਿਸਾਨ ਵੀਰੋ, ਕਿਸੇ ਵੀ ਭਰਾ ਨੂੰ ਹਨਾ ਪਸ਼ੂ ਦਾ ਇਲਾਜ ਕਰਾਉਣਾ ਹੋਵੇ ਜਿਹਦਾ ਰਹਿੰਦਾ ਨਹੀਂ, ਜਾਂ ਉਹ ਮਤਲਬ ਬੋਲਦਾ ਨਹੀਂ ਹੈਗਾ ਹਨਾ, ਤਾਂ ਉਹ ਸਾਰੇ ਜਿਹੜੇ ਟਰੀਟਮੈਂਟ, ਬਾਕੀ ਚੰਗਾ ਸੀਮਨ, ਮੁਰਾ, ਐਚ ਐਫ, ਜਰਸੀ, ਸਾਹੀਵਾਲ, ਥਾਰਪਰਕ ਅਤੇ ਨੀਲੀ ਰਾਵੀ, ਤਾਂ ਉਹ ਵੀ ਡਾਕਟਰ ਬਲਜਿੰਦਰ ਦਰਾਜ ਨਾਲ ਸੰਪਰਕ ਕਰ ਸਕਦੇ ਹੋਗੇ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਅਠਵੰਜਾ ਉਣਹੱਤਰ ਤਿੰਨ ਸੌ ਚਾਲੀ, ਬਾਨਵੇਂ ਪੰਜ ਸੌ ਚੌਂਹਠ ਉਨਤਾਲੀ ਇੱਕ ਸੌ ਤੀਹ। ਵੀਰੇ, ਤੁਹਾਡਾ ਨੰਬਰ ਬੋਲ ਦਿਓ, ਕਈ ਭਰਾ ਨੂੰ ਇਹ ਹੁੰਦਾ ਵੀ ਖਾਨੇ ਕੋਈ ਗੱਲ ਦੀ ਮਿਸਟੇਕ ਆ, ਤਾਂ ਤੁਹਾਡੇ ਨਾਲ ਵੀ ਕਿਸੇ ਵੀਰ ਨੇ ਗੱਲਬਾਤ ਕਰਨੀ ਹੋਈ ਤਾਂ ਨਾ ਨੰਬਰ ਬੋਲ ਦਿਓ ਇੱਕ ਵਾਰੀ।
ਚੁਰਾਨਵੇਂ ਇੱਕ ਸੌ ਇਕਤਾਲੀ ਵੀਰੇ, ਬਿਆਸੀ ਅੱਠ ਸੌ ਇਕਵੰਜਾ ਜੀ।
ਚੁਰਾਨਵੇਂ ਇੱਕ ਸੌ ਇਕਤਾਲੀ ਬਿਆਸੀ ਅੱਠ ਸੌ ਇਕਵੰਜਾ, ਪਿੰਡ ਭਾਈ ਰੂਪਾ ਤੇ ਇਹਨੂੰ ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਹਾਂਜੀ ਹਾਂਜੀ, ਬਠਿੰਡਾ।
ਇਹ ਹੈਗਾ ਜੀ ਆਪਣਾ ਨਾਮ ਕੀ ਵੀਰੇ, ਸ਼ੁਭ ਨਾਮ?
ਗੋਰਾ ਜੀ।
ਨਾਮ ਗੋਰਾ ਵੀਰ ਦਾ, ਜਿਹੜੀ ਗਾਂ ਦਾ।
ਬਲਜਿੰਦਰ ਸਿੰਘ ਕਾਕੂ ਦਾ ਘਰ ਹੈ ਜੀ, ਮੈਂ ਕਾਕੂ ਮੈਂਬਰ ਦਾ ਘਰ ਹੈ ਜੀ, ਮੈਂ ਬਲਜਿੰਦਰ ਸਿੰਘ।
ਹਾਂਜੀ, ਕਾਕੂ ਕਾਕੂ ਮੈਂਬਰ ਦਾ ਘਰ ਆ ਵੀਰੇ। ਕਿਸੇ ਵੀ ਭਰਾ ਨੂੰ ਕੋਈ ਸ਼ੱਕ ਹੁੰਦੀ ਹੈ ਜਾਂ ਜਾਂ ਕੋਈ ਜਾਣਕਾਰੀ ਕਿਸਾਨ ਵੀਰ ਇਹਨਾਂ ਨਾਲ ਵੀ ਸਾਂਝੀ ਕਰ ਸਕਦੇ ਹੋਗੇ ਫੋਨ ਕਰਕੇ, ਤੇ ਡਾਕਟਰ ਸਾਹਿਬ ਵੀ ਗੱਲਬਾਤ ਕਰ ਸਕਦੇ ਹੋਗੇ। ਸੋ ਚੰਗੀ ਲੱਗੀ ਵੀਡੀਓ ਤਾਂ ਹੋਰ ਕਿਸਾਨ ਭਰਾਵਾਂ ਦਾ ਫਾਇਦਾ ਹੋਏ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਲਾਜ਼ਮੀ ਕਰਨਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ, ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉੱਪਰ ਕਾਟੀ, ਉੱਪਰ ਕਾਟੀ, ਉੱਪਰ।